ਲਓ ਜੀ, ਕੱਲ ਸਿੱਟ ਦੇ ਅੱਗੇ ਪੇਸ਼ ਹੋਣ ਤੋਂ ਬਾਅਦ ਬਿਕਰਮ ਮਜੀਠੀਆ ਸਾਹਿਬ ਨੇ ਜਿਹੜੀਆਂ ਬਹੁਤ ਵੱਡੀਆਂ ਗੱਲਾਂ ਆਖੀਆਂ ਨੇ, ਉਹਨਾਂ ਤੇ ਆਪਾਂ ਗੱਲ ਕਰਨ ਲੱਗੇ ਆ, ਜਰਾ ਗੌਰ ਕਰਿਓ। ਮਜੀਠੀਆ ਸਾਹਿਬ ਜਦੋਂ ਕੱਲ ਸਿੱਟ ਅੱਗੇ ਪੇਸ਼ ਹੋਏ ਤਾਂ ਉਸ ਤੋਂ ਬਾਅਦ ਉਹਨਾਂ ਨੇ ਕੇਜਰੀਵਾਲ ਬਾਰੇ, ਭਗਵੰਤ ਮਾਨ ਬਾਰੇ ਬਹੁਤ ਵੱਡੀਆਂ ਗੱਲਾਂ ਕੀਤੀਆਂ ਤੇ ਨਾਲੇ ਆਪਦੇ ਆਪ ਨੂੰ ਵੀ ਬਹੁਤ ਮਹਾਨ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ। ਕੇਜਰੀਵਾਲ ਬਾਰੇ ਤਾਂ ਮਜੀਠੀਆ ਸਾਹਿਬ ਕਹਿੰਦੇ, ਦੇਖੋ ਮੇਰੇ ਤੇ ਤਾਂ ਜਾਂਚ ਬਿਠਾ ਰਹੇ ਨੇ ਤੇ ਮੈਨੂੰ ਵਾਰ-ਵਾਰ ਸੰਮਣ ਭੇਜ ਰਹੇ ਨੇ, ਤੇ ਆਪ ਕੇਜਰੀਵਾਲ ਈਡੀ ਦੇ ਸੰਮਣਾਂ ਤੋਂ ਡਰਦਾ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਲੁਕਿਆ ਬੈਠਾ। ਤੇ ਇੱਕ ਬਹੁਤ ਵੱਡੀ ਗੱਲ ਕੇਜਰੀਵਾਲ ਬਾਰੇ ਮਜੀਠੀਆ ਨੇ ਆਖੀ। ਮਜੀਠੀਆ ਕਹਿੰਦਾ ਵੀ ਕੇਜਰੀਵਾਲ ਮੇਰਾ ਵੱਡਾ ਭਰਾ, ਤੇ ਵੱਡੇ ਵੀਰ ਜੇ ਤੈਨੂੰ ਡਰ ਲੱਗਦਾ ਹੈ ਈਡੀ ਤੋਂ ਤਾਂ ਮੈਂ ਤੇਰਾ ਹੱਥ ਫੜ ਕੇ ਤੇ ਤੈਨੂੰ ਆਪ ਲੈ ਕੇ ਜਾਊਂਗਾ, ਤੂੰ ਜਰਾ ਜੇਰਾ ਕਰਕੇ ਮੇਰੇ ਨਾਲ ਤੁਰਨ ਵਾਲਾ ਬਣ। ਤੇ ਜਿਹੜੀਆਂ ਆਪਦੇ ਆਪ ਬਾਰੇ ਵੱਡੀਆਂ ਵੱਡੀਆਂ ਗੱਲਾਂ ਮਜੀਠੀਆ ਸਾਹਿਬ ਨੇ ਆਖੀਆਂ, ਆਪਣੇ ਆਪ ਨੂੰ ਮਹਾਨ ਪੇਸ਼ ਕਰਨ ਵਾਲੀਆਂ, ਤਾਂ ਲੋਕਾਂ ਦੇ ਮੈਂ ਥੱਲੇ ਕਮੈਂਟ ਪੜ੍ਹੇ, ਲੋਕ ਕਹਿੰਦੇ ਕੇਸ ਚੱਲਦੇ ਚਿੱਟੇ ਦੇ ਤੇ ਗੱਲਾਂ ਮਰਜੀਵੜਿਆਂ ਵਾਲੀਆਂ। ਇਹ ਮਜੀਠੀਆ ਨੂੰ ਲੋਕ ਕਮੈਂਟਾਂ 'ਚ ਕਹਿ ਰਹੇ ਨੇ। ਤੇ ਭਗਵੰਤ ਮਾਨ ਬਾਰੇ ਕੀ ਕਿਹਾ ਮਜੀਠੀਆ ਨੇ, ਆਪਾਂ ਸਾਰੇ ਕੁਛ ਤੇ ਗੱਲ ਕਰਦੇ ਆਂ। ਆਪਣਾ ਕਮੈਂਟ ਲਿਖਿਓ, ਵੀਡੀਓ ਨੂੰ ਸ਼ੇਅਰ ਤੁਸੀਂ ਕਰਨਾ ਹੁੰਦਾ। ਭਗਵੰਤ ਮਾਨ ਬਾਰੇ ਮਜੀਠੀਆ ਸਾਹਿਬ ਨੇ ਕਿਹਾ, ਕਹਿੰਦੇ ਵੀ ਭਗਵੰਤ ਮਾਨ ਜੇ ਤੂੰ ਮੈਨੂੰ ਗ੍ਰਿਫਤਾਰ ਕਰਨਾ ਚਾਹਣਾ ਹੈ ਤੇ ਆਹ ਜਿਹੜੇ ਤਰੀਕੇ ਨੇ ਸਿੱਟ ਬਿਠਾ ਲਈ, ਮੈਨੂੰ ਸੰਮਣ ਭੇਜ ਤੇ, ਇਹ ਤੂੰ ਛੱਡ, ਤੂੰ ਆਪ ਅਫਸਰਾਂ ਨੂੰ ਨਾ ਲਾ ਅੱਗੇ, ਤੂੰ ਆਪ ਮੈਨੂੰ ਗ੍ਰਿਫਤਾਰ ਕਰਨ ਆ ਤੇ ਮੈਂ ਖੁਦ, ਤੂੰ ਕਹਿੰਦਾ ਜ਼ਿੰਮੇਵਾਰੀ ਲੈ ਕਿ ਮੈਂ ਮਜੀਠੀਆ ਨੂੰ ਫੜਿਆ ਤੇ ਮੈਂ ਤੇਰੇ ਦਫ਼ਤਰ ਖੁਦ ਚੱਲ ਕੇ ਆ ਜਾਊਂਗਾ। ਤੇ ਦੂਜੀ ਗੱਲ ਮਜੀਠੀਆ ਨੇ ਕੀਤੀ ਜਿਹਦੇ ਤੇ ਕਈ ਲੋਕਾਂ ਨੇ ਫਿਰ ਕਮੈਂਟ ਮਾਰੇ, ਖਿੱਲੀ ਉਡਾਈ ਮਜੀਠੀਆ ਸਾਹਿਬ ਦੀ। ਮਜੀਠੀਆ ਕਹਿੰਦਾ ਵੀ ਦੇਖੋ ਮੈਂ ਪੰਜਾਬ ਦੀ ਗੱਲ ਕਰਨਾ, ਮੈਂ ਪੰਜਾਬ ਦੇ ਮੁੱਦੇ ਉਠਾਉਣਾ, ਮੈਂ ਪੰਜਾਬ ਦੇ ਲੋਕਾਂ ਨਾਲ ਖੜਦਾ, ਤੇ ਇਸ ਕਰਕੇ ਇਹ ਮੈਨੂੰ ਉਲਝਾਉਣਾ ਚਾਹੁੰਦੇ ਨੇ ਕੇਸਾਂ 'ਚ। ਤੇ ਪਹਿਲਾਂ ਵੀ ਮੇਰੇ ਤੇ ਜਿਹੜੇ ਨਸ਼ੇ ਨਾਲ, ਡਰੱਗ ਨਾਲ ਜੁੜੇ ਕੇਸ ਪਾਏ ਨੇ, ਉਹ ਤਾਂ ਪਾਏ ਨੇ। ਤੇ ਮਜੀਠੀਆ ਨੇ ਗੱਲਾਂ ਕੀਤੀਆਂ, ਕਹਿੰਦਾ ਅਸੀਂ ਦਸ਼ਮੇਸ਼ ਪਿਤਾ ਦੇ ਸਿੰਘ ਹਾਂ, ਅਸੀਂ ਕਿਸੇ ਅੱਗੇ ਝੁਕਦੇ ਨਹੀਂ, ਅਸੀਂ ਅੜਦੇ ਹਾਂ, ਖੜਦੇ ਹਾਂ ਤੇ ਲੜਦੇ ਹਾਂ। ਐਦਾਂ ਦੀਆਂ ਗੱਲਾਂ ਮਜੀਠੀਆ ਸਾਹਿਬ ਨੇ ਕੀਤੀਆਂ। ਤਾਂ ਫਿਰ ਲੋਕਾਂ ਨੇ ਥੱਲੇ ਕਮੈਂਟ ਕੀਤੇ, ਵਿਅੰਗ ਮਾਰੇ, ਲੋਕ ਕਹਿੰਦੇ ਕਮਾਲ ਹੈ, ਕੇਸ ਚੱਲਦੇ ਚਿੱਟੇ ਦੇ ਤੇ ਗੱਲਾਂ ਮਰਜੀਵੜਿਆਂ ਵਾਲੀਆਂ। ਅੱਛਾ, ਹੁਣ ਜਿਹੜੀ ਗੱਲ ਮੁੱਖ ਮੁੱਦੇ ਤੇ ਜਿਹੜੀ ਮਜੀਠੀਆ ਸਾਹਿਬ ਨੇ ਕੱਲ ਸਿੱਟ ਦੇ ਪੇਸ਼ ਹੋਣ ਤੋਂ ਬਾਅਦ ਆਖੀ, ਦੇਖੋ, ਪਹਿਲੀ ਗੱਲ ਤਾਂ ਮਜੀਠੀਆ ਨੇ ਇਹ ਕਹੀ ਵੀ ਕੇਜਰੀਵਾਲ ਆਪ ਤਾਂ ਜਿਹੜੀ ਈਡੀ ਦੀ ਜਾਂਚ ਤੋਂ ਡਰਦਾ, ਈਡੀ ਦੇ ਸੰਮਣਾਂ ਤੋਂ ਡਰਦਾ, ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਸਾਧਨਾਂ ਲਈ ਲੁਕਿਆ ਬੈਠਾ ਔਰ ਪੰਜਾਬ ਪੁਲਿਸ ਦੀ ਸੁਰੱਖਿਆ ਲਈ ਬੈਠਾ, ਤੇ ਮੈਨੂੰ ਰੋਜ਼ ਸੱਦ ਲੈਂਦੇ ਨੇ ਬਿਨਾਂ ਕਿਸੇ ਕਾਰਨ। ਹੁਣ ਦੂਜੀ ਗੱਲ ਜਿਹੜੀ ਉਹਨੇ ਭਗਵੰਤ ਮਾਨ ਨੂੰ ਆਖੀ ਵੀ ਤੂੰ ਮੈਨੂੰ ਆਪ ਗ੍ਰਿਫਤਾਰ ਕਰ, ਇੱਥੇ ਦੋ ਗੱਲਾਂ ਨੇ। ਪਹਿਲੀ ਗੱਲ ਤਾਂ ਇਹ ਆ ਵੀ ਕੇਜਰੀਵਾਲ ਸਾਹਿਬ ਸੱਚਮੁੱਚ ਭਗਵੰਤ ਮਾਨ ਤੇ ਕੇਜਰੀਵਾਲ ਇਹ ਕਹਿ ਰਹੇ ਨੇ ਵੀ ਅਸੀਂ ਮਜੀਠੀਏ ਨਾਲ ਕੋਈ ਬਦਲਾਖੋਰੀ ਦੀ ਨੀਤੀ ਨਾਲ ਨਹੀਂ ਚੱਲਦੇ। ਜੇ ਇਹ ਸੱਚਾ ਹੈ ਤਾਂ ਜਾਂਚ ਅੱਗੇ ਪੇਸ਼ ਹੋਵੇ ਤੇ ਜੇ ਸਹੀ ਹੋਇਆ ਤਾਂ ਬਾਹਰ ਨਿਕਲ ਜੂਗਾ। ਇਹ ਗੱਲ ਕੇਜਰੀਵਾਲ ਤੇ ਭਗਵੰਤ ਮਾਨ ਹੋਰੀ ਤੇ ਉਹਨਾਂ ਦੀ ਪਾਰਟੀ ਬਾਰ-ਬਾਰ ਕਹਿੰਦੀ ਹੈ। ਦੂਜੀ ਗੱਲ, ਇਹੀ ਗੱਲ ਕੇਜਰੀਵਾਲ ਨੂੰ ਵੀ ਹੈ ਵੀ ਤੁਸੀਂ ਈਡੀ ਤੋਂ ਡਰਦੇ, ਜਿਵੇਂ ਮਜੀਠੀਆ ਕਹਿ ਰਿਹਾ ਵੀ ਈਡੀ ਦੀ ਜਾਂਚ ਤੋਂ ਡਰਦੇ ਕਿਉਂ ਆ ਤੁਸੀਂ? ਤੁਹਾਨੂੰ ਦੋ ਤਿੰਨ ਵਾਰ ਈਡੀ ਨੇ ਬੁਲਾਇਆ, ਸੰਮਣ ਭੇਜੇ, ਤੁਸੀਂ ਈਡੀ ਅੱਗੇ ਪੇਸ਼ ਕਿਉਂ ਨਹੀਂ ਹੋ ਰਹੇ? ਤੁਹਾਨੂੰ ਵੀ ਪੇਸ਼ ਹੋਣਾ ਚਾਹੀਦਾ। ਜਿਵੇਂ ਤੁਸੀਂ ਮਜੀਠੀਆ ਨੂੰ ਕਹਿ ਰਹੇ ਹੋ ਵੀ ਜੇ ਤੂੰ ਸੱਚਾ ਹੋਇਆ ਤੇ ਤੂੰ ਜਾਂਚ ਸ਼ਾਮਲ ਹੋ, ਤੂੰ ਨਿਕਲ ਜਾਏਗਾ, ਐਵੇਂ ਹੀ ਕੇਜਰੀਵਾਲ ਸਾਹਿਬ ਮਜੀਠੀਆ ਹੋਰੀ ਵੀ ਕਹਿ ਰਹੇ ਨੇ ਵੀ ਤੁਸੀਂ ਜਾਂਚ 'ਚ ਸ਼ਾਮਲ ਹੋਵੋ ਜਾ ਕੇ, ਜੇ ਤੁਸੀਂ ਸਹੀ ਹੋਏ, ਜੇ ਤੁਸੀਂ ਸੱਚੇ ਹੋਏ ਤਾਂ ਤੁਸੀਂ ਨਿਕਲ ਜਾਓਗੇ, ਤੁਹਾਨੂੰ ਈਡੀ ਦਾ ਡਰ ਕਾਹਦਾ? ਅੱਛਾ, ਅਗਲੀ ਗੱਲ, ਜਿਹੜੀ ਗੱਲ ਮਜੀਠੀਆ ਨੇ ਕੱਲ ਆਖੀ, ਮੈਂ ਬੜਾ ਹੈਰਾਨ ਹੋਇਆ ਸੁਣ ਕੇ। ਮਜੀਠੀਆ ਸਾਹਿਬ ਕਹਿ ਰਹੇ ਸੀ ਵੀ ਮੈਂ ਪੰਜਾਬ ਦੇ ਲੋਕਾਂ ਦੇ ਮੁੱਦੇ ਉਠਾਉਣਾ, ਮੈਂ ਕਿਸਾਨਾਂ ਦੇ, ਮਜ਼ਦੂਰਾਂ ਦੇ, ਕੱਚੇ ਮੁਲਾਜ਼ਮਾਂ ਦੇ, ਬੇਰੁਜ਼ਗਾਰਾਂ ਦੇ, ਲੋਕਾਂ ਤੇ ਹੁੰਦੇ ਲਾਠੀ ਚਾਰਜਾਂ ਦੇ ਮੁੱਦੇ ਉਠਾਉਣਾ ਤੇ ਲੋਕਾਂ ਨਾਲ ਖੜਦਾ ਮੈਂ, ਇਸ ਕਰਕੇ ਇਹ ਮੇਰੇ ਨਾਲ ਐ ਕਰ ਰਹੇ ਨੇ। ਤੇ ਮਜੀਠੀਆ ਸਾਹਿਬ ਨੂੰ ਆਪਾਂ ਪੁੱਛਣਾ ਚਾਹਾਂਗੇ, ਮਜੀਠੀਆ ਸਾਹਿਬ, ਅੱਜ ਤਾਂ ਤੁਸੀਂ ਇਹ ਗੱਲਾਂ ਕਰਦੇ ਹੋ ਜਦੋਂ ਤੁਹਾਡੀ ਸਰਕਾਰ ਨਹੀਂ ਰਹੀ, ਤੇ ਜਦੋਂ ਤੁਹਾਡੀ ਸਰਕਾਰ ਸੀ ਉਦੋਂ ਤੁਸੀਂ ਕਦੇ ਕੱਚੇ ਮੁਲਾਜ਼ਮਾਂ ਦੀ ਗੱਲ ਕੀਤੀ ਸੀ ਕਿ ਉਦੋਂ ਤੁਹਾਡੀ ਸਰਕਾਰ ਵੇਲੇ ਕੱਚੇ ਮੁਲਾਜ਼ਮ ਨਹੀਂ ਸੀ ਹੁੰਦੇ? ਅੱਜ ਤੁਸੀਂ ਸਿੱਪੀ ਸ਼ਰਮਾ ਦੀ, ਸਾਰੇ ਮਹਿਕਮਿਆਂ ਦੇ ਕੱਚੇ ਮੁਲਾਜ਼ਮਾਂ ਦੀ ਗੱਲ ਕਰਦੇ ਹੋ, ਅੱਜ ਤੁਸੀਂ ਲਾਠੀ ਚਾਰਜਾਂ ਦੀ ਗੱਲ ਕਰਦੇ ਹੋ। ਅੱਜ ਦੀ ਸਰਕਾਰ ਵੇਲੇ ਵੀ ਬਹੁਤ ਕੁਝ ਗਲਤ ਹੋ ਰਿਹਾ, ਪਰ ਜਦੋਂ ਅਈਓ ਕੁਝ ਤੁਹਾਡੇ ਵੇਲੇ ਹੁੰਦਾ ਸੀ, ਤੁਹਾਡੀ ਸਰਕਾਰ 'ਚ ਲਾਠੀ ਚਾਰਜ ਹੁੰਦੇ ਸੀ, ਤੁਸੀਂ ਕਦੇ ਬੋਲੇ? ਤੁਹਾਡੀ ਸਰਕਾਰ ਦੇ ਵਿੱਚ ਲੋਕਾਂ ਤੇ ਝੂਠੇ ਕੇਸ ਪੈਂਦੇ ਸੀ, ਤੁਸੀਂ ਕਦੀ ਬੋਲੇ ਸੀ? ਤੁਹਾਡੀ ਸਰਕਾਰ ਸੀ ਜਦੋਂ ਤਾਂ ਮਜੀਠੀਆ ਸਾਹਿਬ ਕਿਸਾਨਾਂ ਤੇ ਮਜ਼ਦੂਰਾਂ ਦੇ ਹਾਲਾਤ ਉਦੋਂ ਵੀ ਬਹੁਤ ਮਾੜੇ ਸੀ, ਉਦੋਂ ਤੁਸੀਂ ਕਦੇ ਬੋਲੇ ਸੀ? ਕਿਸਾਨਾਂ ਮਜ਼ਦੂਰਾਂ ਦੀ ਖੁਦਕੁਸ਼ੀ ਦੀਆਂ ਰੋਜ਼ਾਨਾ ਖਬਰਾਂ ਤੁਹਾਡੀ ਸਰਕਾਰ ਵੇਲੇ ਵੀ ਆਉਂਦੀਆਂ ਸੀ। ਮਜੀਠੀਆ ਸਾਹਿਬ, ਉਦੋਂ ਆਪ ਜੀ ਕਿਉਂ ਨਹੀਂ ਬੋਲੇ? ਬਿਕਰਮ ਮਜੀਠੀਆ ਜੀ, ਆ ਚਿੱਟੇ ਨਾਲ ਜਿਹੜੀਆਂ ਮੌਤਾਂ ਹੋ ਰਹੀਆਂ ਨੇ, ਅੱਜ ਤੁਸੀਂ ਬੋਲਦੇ ਹੋ, ਪਰ ਤੁਹਾਡੀ ਸਰਕਾਰ ਵੇਲੇ ਵੀ ਰੋਜ਼ ਖਬਰਾਂ ਆਉਂਦੀਆਂ ਸੀ, ਉਦੋਂ ਤੁਸੀਂ ਕਿਉਂ ਨਾ ਕਦੇ ਬੋਲੇ? ਮਜੀਠੀਆ ਸਾਹਿਬ, ਅੱਜ ਤਾਂ ਰਾਜੇ ਵੜਿੰਗ ਨੂੰ ਤੇ ਕਾਂਗਰਸੀਆਂ ਨੂੰ ਵੀ ਬਹੁਤ ਕੁਝ ਦਿਸੀ ਜਾਂਦਾ, ਤੁਹਾਨੂੰ ਵੀ ਬਹੁਤ ਕੁਝ ਦਿਸੀ ਜਾਂਦਾ। ਜਦੋਂ ਤੁਹਾਡੀਆਂ ਸਰਕਾਰਾਂ ਰਹੀਆਂ, ਉਦੋਂ ਤੁਹਾਨੂੰ ਕਿਉਂ ਦਿਸਣੋਂ ਹਟ ਜਾਂਦਾ ਹੈ?